ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਅਗਰ ਤੁਸੀਂ ਕਿਸੇ ਵੀ punjab ਜਾਂ ਹਿੰਦੁਸਤਾਨ ਦੇ ਕਿਸੇ ਵੀ ਪਾਸਪੋਰਟ ਦਫ਼ਤਰ 'ਚ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸੁਚੱਜੇ ਸ਼ਾਸਨ 'ਚ ਹੁਣ ਪੜ੍ਹੇ ਲਿਖੇ ਤੇ ਹੁਨਰਮੰਦ ਨੌਜਵਾਨਾਂ ਨੂੰ ਨੌਕਰੀਆਂ ਦੇ ਗੱਫੇ ਦਿੱਤੇ ਜਾ ਰਹੇ ਨੇ। ਚੰਗੀ ਗੱਲ ਇਹ ਹੈ ਕਿ ਇਹ ਨੌਕਰੀਆਂ ਬਿਨਾਂ ਕਿਸੇ ਸਿਫਾਰਿਸ਼ ਤੋਂ ਮੈਰਿਟ ਦੇ ਆਧਾਰ ਤੇ ਦਿੱਤੀਆਂ ਜਾ ਰਹੀਆਂ। ਹਾਲ ਹੀ ਦੇ ਵਿੱਚ punjab ਸਰਕਾਰ ਵੱਲੋਂ ਸਿਹਤ ਵਿਭਾਗ 'ਚ ਦੋ ਸੌ ਤਰਾਨਵੇਂ ਨੌਜਵਾਨਾਂ ਨੂੰ ਰੋਜ਼ਗਾਰ ਦਿੱਤਾ ਗਿਆ, ਜਿਸ ਤੋਂ ਬਾਅਦ ਸਰਕਾਰੀ ਨੌਕਰੀਆਂ ਹਾਸਲ ਕਰਨ ਵਾਲੇ ਨੌਜਵਾਨਾਂ ਦੀ ਗਿਣਤੀ ਚੁਤਾਲੀ ਹਜ਼ਾਰ ਨੌ ਸੌ ਚੁਹੱਤਰ ਹੋ ਗਈ ਹੈ ਤੇ ਇਹ ਸਾਰੀਆਂ ਨਿਯੁਕਤੀਆਂ ਪੂਰੀ ਤਰ੍ਹਾਂ ਪਾਰਦਰਸ਼ੀ ਪ੍ਰਕਿਰਿਆ ਅਪਣਾਉਣ ਮਗਰੋਂ ਨੇਪਰੇ ਚੜ੍ਹੀਆਂ।
ਮੈਨੂੰ ਬਹੁਤ ਖੁਸ਼ੀ ਹੈ ਕਿ ਅੱਜ ਤੁਸੀਂ ਮੇਰੇ ਰੰਗਲੇ punjab ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਹੋ, ਮੈਂਬਰ ਬਣੇ ਹੋ। ਅੱਜ ਤੁਸੀਂ ਸਾਡੇ ਪਰਿਵਾਰ ਦੇ ਨਵੇਂ ਮੈਂਬਰ ਹੋ punjab ਸਰਕਾਰ ਦੇ।
ਸਿਰਫ ਢਾਈ ਸਾਲ ਦੇ ਕਾਰਜਕਾਲ 'ਚ ਸੂਬੇ ਦੇ ਚੁਤਾਲੀ ਹਜ਼ਾਰ ਨੌ ਸੌ ਚੁਹੱਤਰ ਨੌਜਵਾਨਾਂ ਨੂੰ ਸਰਕਾਰੀ ਨੌਕਰੀਆਂ ਦੇ ਕੇ punjab ਸਰਕਾਰ ਨੇ ਨਵੇਂ ਮਾਪਦੰਡ ਸਿਰਜੇ ਨੇ, ਜਿਸ ਨਾਲ ਨੌਕਰੀਆਂ ਹਾਸਲ ਕਰਨ ਵਾਲੇ ਨੌਜਵਾਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਦਿਆਂ ਹੀ ਨਹੀਂ ਥੱਕਦੇ।
ਇਹ ਕਹਿਣਾ ਚਾਹੁੰਦਾ, ਮੇਰੀ ਇਹ ਦੋ ਸਾਲਾਂ ਵਿੱਚ ਦੂਸਰੀ ਨੌਕਰੀ ਹੈ। ਪਹਿਲੀ ਜਿਹੜੀ ਨੌਕਰੀ ਮੈਂ as assistant legal officer Punjab Police join ਕੀਤਾ ਸੀਗਾ, ਉਹ ਵੀ ਮੈਂ ਉਹ ਨੌਕਰੀ ਵੀ ਮੈਂ ਅ, ਮਾਨ ਸਰਕਾਰ ਦੇ ਟੈਨਿਓਰ ਦੇ ਦੌਰਾਨ ਹੀ ਅ, ਪ੍ਰਾਪਤ ਕੀਤੀ ਸੀ ਤੇ ਇਹ ਦੂਸਰੀ ਨੌਕਰੀ ਮੈਂ ਉਹਨਾਂ ਦੇ ਟੈਨਿਓਰ ਦੌਰਾਨ ਅ, ਪ੍ਰਾਪਤ ਕਰ ਰਿਹਾ। ਇਸ ਤੋਂ ਬਾਅਦ ਟਰਾਂਸਪੇਰੈਂਸੀ ਦਾ ਕੋਈ ਵੱਡਾ ਸਬੂਤ ਮੈਨੂੰ ਲੱਗਦਾ ਹੋ ਸਕਦਾ।
ਬੜਾ ਅੱਛਾ ਲੱਗ ਰਿਹਾ ਜੀ। ਇੰਨੇ ਸਾਲਾਂ ਦੀ ਜੋ ਮਿਹਨਤ ਹੁੰਦੀ ਹੈ, ਉਹਦਾ ਜਦੋਂ ਕੋਈ ਨਿਯੁਕਤੀ ਪੱਤਰ ਮਿਲਦਾ ਤਾਂ ਬੜੀ ਖੁਸ਼ੀ ਵਾਲੀ ਗੱਲ ਹੈ।
ਆਪਣਾ ਪਾਸਪੋਰਟ ਬਣਾਉਣ ਜਾ ਰਹੇ ਹੋ ਜਾਂ ਉਹਨੂੰ ਤਸਦੀਕ ਕਰਾਉਣ ਜਾ ਰਹੇ ਹੋ ਜਾਂ ਕਿਸੇ ਤਰ੍ਹਾਂ ਵੀ ਉਹਨੂੰ ਰੀਨਿਊ ਕਰਾਉਣ ਜਾ ਰਹੇ ਹੋ, ਤਾਂ ਇਹ ਖਬਰ ਤੁਹਾਡੇ ਵਾਸਤੇ ਕੁਝ ਖਾਸ, ਕਿਉਂਕਿ ਅੱਜ ਵੀਹ ਸਤੰਬਰ ਤੋਂ ਲੈ ਕੇ ਤੇਈ ਸਤੰਬਰ ਤੱਕ ਪਾਸਪੋਰਟ ਦੇਸ਼ ਭਰ ਦੇ ਸਾਰੇ ਦਫ਼ਤਰ, ਪਾਸਪੋਰਟ ਦਫ਼ਤਰ ਹੈ, ਉਹ ਸ਼ਟ ਡਾਊਨ ਰਹਿਣਗੇ, ਕਿਉਂਕਿ ਇਹ ਤਕਨੀਕੀ ਕੋਈ ਮੇਨਟੇਨ ਲੈ ਕੇ ਦੇਸ਼ ਭਰ ਦੇ ਸਾਰੇ ਪਾਸਪੋਰਟ ਦਫ਼ਤਰ ਬੰਦ ਰਹਿਣਗੇ। ਸੋ ਅੱਜ ਵੀਹ ਸਤੰਬਰ ਨੂੰ ਸ਼ਾਮ ਤਕਰੀਬਨ ਅੱਠ ਵਜੇ ਤੋਂ ਲੈ ਕੇ ਤੇਈ ਸਤੰਬਰ ਯਾਨੀ ਕਿ ਸੋਮਵਾਰ ਤੱਕ ਸਵੇਰੇ ਛੇ ਵਜੇ ਤੱਕ ਸਾਰੇ ਪਾਸਪੋਰਟ ਦਫ਼ਤਰ ਸ਼ਟ ਡਾਊਨ ਰਹਿਣਗੇ ਦੇਸ਼ ਭਰ ਦੇ। ਤਾਂ ਖਾਸ ਕਰਕੇ ਉਹ ਲੋਕ ਜਿਹੜਾ ਨੇ ਆਨਲਾਈਨ ਅਪਲਾਈ ਕਰਨਾ ਜਾਂ ਕਿਸੇ ਰਿਨਿਊ ਵਾਸਤੇ ਜਾਂ ਕਿਸੇ ਤਸਦੀਕ ਕਰਾਉਣਾ ਆਪਣਾ ਪਾਸਪੋਰਟ, ਤਾਂ ਇੱਕ ਇਸ ਗੱਲ ਦਾ ਖਿਆਲ ਰੱਖਣ ਕਿ ਅੱਜ ਵੀਹ ਸਤੰਬਰ ਤੋਂ ਲੈ ਕੇ ਰਾਤ ਅੱਠ ਵਜੇ ਤੋਂ ਲੈ ਕੇ ਆਨਲਾਈਨ ਵੀ ਤੇਈ ਸਤੰਬਰ ਯਾਨੀ ਕਿ ਸੋਮਵਾਰ ਛੇ ਵਜੇ ਤੱਕ ਕਿਸੇ ਤਰ੍ਹਾਂ ਦੇ ਵੀ ਕੋਈ ਤੁਹਾਡਾ ਪਾਸਪੋਰਟ ਦਾ ਕੰਮ ਦੇਸ਼ ਭਰ ਦੇ ਕਿਸੇ ਵੀ ਦਫ਼ਤਰ ਵਿੱਚ ਨਹੀਂ ਹੋ ਗਿਆ, ਕਿਉਂਕਿ ਭਾਰਤ ਦੇਸ਼ ਦੇ ਸਾਰੇ ਪਾਸਪੋਰਟ ਦਫ਼ਤਰ ਇਹ ਚਾਰ ਦਿਨਾਂ ਵਾਸਤੇ ਆਪਣੀ ਟੈਕਨੀਕਲ ਮੇਨਟੇਨ ਕਰਕੇ ਸ਼ਟਡਾਊਨ ਰਹਿਣਗੇ। ਤਾਂ ਕਿਸੇ ਤਰ੍ਹਾਂ ਵੀ ਆਨਲਾਈਨ ਕੰਪਿਊਟਰ, ਚਾਹੇ ਉਹ ਤੁਹਾਡੀ ਪਾਸਪੋਰਟ ਦੀ ਅਪਾਇੰਟਮੈਂਟ ਹੋਵੇ, ਚਾਹੇ ਕਿਸੇ ਤਰ੍ਹਾਂ ਦਾ ਤੁਸੀਂ ਉਸਦਾ ਆਪਣਾ ਪਾਸਪੋਰਟ ਤਸਦੀਕ ਕਰਾਉਣੀ ਹੋਵੇ ਜਾਂ ਰੀਨਿਊ ਕਰਾਉਣਾ ਹੋਵੇ, ਤਾਂ ਇਹ ਚਾਰ ਦਿਨ ਤੁਹਾਡਾ ਕੰਮ ਬਿਲਕੁਲ ਨਹੀਂ ਹੋਵੇਗਾ। ਤਾਂ ਖਾਸ ਕਰਕੇ ਦੇਸ਼ ਭਰ ਦੇ ਇਹ ਚਾਰ ਦਿਨ ਯਾਨੀ ਕਿ ਵੀਹ ਸਤੰਬਰ ਤੋਂ ਲੈ ਕੇ ਤੇਈ ਸਤੰਬਰ ਤੱਕ ਦੇਸ਼ ਭਰ ਦੇ ਸਾਰੇ ਪਾਸਪੋਰਟ ਦਫ਼ਤਰ ਸ਼ਟਡਾਊਨ ਰਹਿਣਗੇ ਤਾਂ ਕਿ ਉਹਨਾਂ ਦੀ ਜਿਹੜੀ ਕੰਪਿਊਟਰ ਦੀ ਆਨਲਾਈਨ ਜਿਹੜੀ ਮੇਨਟੇਨੈਂਸ ਹੈ ਉਹਨੂੰ ਬਰਕਰਾਰ ਰੱਖਣ, ਤਾਂ ਕਿ ਆਉਣ ਵਾਲੇ ਸਮੇਂ 'ਚ ਆਮ ਜਨਤਾ ਨੂੰ ਇਸ ਦਾ ਕੋਈ ਅ, ਖਾਮਿਆਜਾ ਨਾ ਭੁਗਤਣਾ ਪਵੇ, ਤਾਂ ਕਿ ਉਹਨਾਂ ਨੂੰ ਪਾਸਪੋਰਟ ਅਪਲਾਈ ਕਰਨ ਵਾਸਤੇ ਜਾਂ ਕਿਸੇ ਤਰ੍ਹਾਂ ਦਾ ਪਾਸਪੋਰਟ ਰੀਨਿਊ ਜਾਂ ਉਹਨਾਂ ਦੀ ਕਿਸੇ ਤਰ੍ਹਾਂ ਦੀ ਪਾਸਪੋਰਟ ਦੀ ਗਲਤੀ ਤਸਦੀਕ ਕਰਾਉਣ ਵਾਸਤੇ ਕਿਸੇ ਦੀ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਇਹ ਖਬਰ ਉਹਨਾਂ ਲੋਕਾਂ ਵਾਸਤੇ, ਦੇਸ਼ ਭਰ ਦੇ ਸਾਰੇ ਲੋਕਾਂ ਵਾਸਤੇ ਕਿ ਵੀਹ ਸਤੰਬਰ ਸ਼ਾਮ ਅੱਠ ਵਜੇ ਤੋਂ ਲੈ ਕੇ ਤੇਈ ਸਤੰਬਰ ਸੋਮਵਾਰ ਛੇ ਵਜੇ ਤੱਕ ਸਾਰੇ ਪਾਸਪੋਰਟ ਦਫ਼ਤਰ ਦੇ ਜਿਹੜੇ ਆਨਲਾਈਨ ਵੀ ਕੰਮ ਉਹ ਬਿਲਕੁਲ ਤਰ੍ਹਾਂ ਅ, ਬਿਲਕੁਲ ਅ, ਠੱਪ ਰਹੇਗਾ। ਤਾਂ ਬਿਲਕੁਲ ਸਾਰੇ ਕੰਪਿਊਟਰ ਯਾਨੀ ਕਿ ਆਪਣੀ ਮੇਨਟੇਨੈਂਸ ਲੈ ਕੇ ਉਹ ਸ਼ਟ ਡਾਊਨ ਰਹਿਣਗੇ। ਕੈਮਰਾਮੈਨ ਬੋਬੀਨਾ, ਸੰਦੀਪ ਸ਼ਰਮਾ, DainikSavera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।